ਮੈਂ ਪੰਜਾਬ ਦੇ ਤਮਾਮ ਉਹਨਾਂ ਲੋਕਾਂ ਨੂੰ ਅੱਜ ਦੀਆਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨਿਆਂ ਦੀਆਂ ਸਾਡਾ ਨਿਆਂ ਪੱਤਰ ਆਇਆ ਹੈ, ਉਹ ਸਾਰੀਆਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਅਗਰ ਜਦੋਂ ਸਾਡੀ ਸਰਕਾਰ ਬਣ ਜਾਂਦੀ ਹੈ, INDIA ਗਠਬੰਧਨ ਦੀ ਸਰਕਾਰ ਬਣ ਜਾਂਦੀ ਹੈ, ਉਹਦੇ ਵਿੱਚ ਕਿਸਾਨਾਂ ਲਈ, ਮਜ਼ਦੂਰਾਂ ਲਈ, ਨੌਜਵਾਨਾਂ ਲਈ ਕਿਸ ਪ੍ਰਕਾਰ ਦਾ ਅਸੀਂ ਜਿਹੜਾ ਨਿਆਂ ਪੱਤਰ ਤੇ ਕੰਮ ਕਰਾਂਗੇ, ਮੈਂ ਉਹ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ। ਔਰ ਪਹਿਲਾਂ ਵੀ 10 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ UPA ਦੀ। ਮੇਰਾ ਖਿਆਲ ਅੱਜ ਦੇਸ਼ ਦੇ ਅੰਦਰ ਜਿੰਨੀਆਂ ਵੀ ਗਰੰਟੀਜ਼ ਚੱਲ ਰਹੀਆਂ ਜਾਂ ਜੋ ਵੀ ਚੰਗੀਆਂ ਸਕੀਮ ਚੱਲ ਰਹੀਆਂ, ਉਹ ਕਾਂਗਰਸ ਪਾਰਟੀ ਲੈ ਕੇ ਆਈ। ਚਾਹੇ ਉਹ ਮਨਰੇਗਾ ਸਕੀਮ ਸੀਗੀ, 100 ਦਿਨ ਦੀ ਗਰੰਟੀ, ਯਾਨੀ ਕਿ ਜੋ ਦਵਿੰਦਰ ਜੀ ਨੇ ਕਿਹਾ, ਕਾਂਗਰਸ ਪਾਰਟੀ ਨੇ ਜੋ ਕਿਹਾ ਉਹ ਕੀਤਾ। ਰਾਈਟ ਟੂ ਇਨਫੋਰਮੇਸ਼ਨ ਐਕਟ, ਕਿ ਰਾਈਟ ਟੂ ਇਨਫੋਰਮੇਸ਼ਨ ਅੱਜ ਐਸਾ ਵੱਡਾ ਐਕਟ ਕਾਂਗਰਸ ਪਾਰਟੀ ਲੈ ਕੇ ਆਈ ਜਿਹਦੇ ਰਾਹੀਂ ਤਮਾਮ ਜਿਹੜੇ ਕਰਪਸ਼ਨ ਕੇਸਿਸ ਜਾਂ ਤਮਾਮ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ, ਜਿਹੜੀਆਂ ਅੱਜ ਕੱਲ ਮੀਡੀਆ ਦੇ ਕੋਲੇ ਆਉਂਦੀਆਂ ਤੇ ਫਿਰ ਦੇਸ਼ ਦੇ ਲੋਕਾਂ ਨੂੰ ਤੇ ਆਮ ਲੋਕਾਂ ਨੂੰ ਪਤਾ ਚੱਲਦੀਆਂ ਨਹੀਂ, ਪਤਾ ਹੀ ਨਹੀਂ ਸੀ ਕਿ ਦੇਸ਼ ਦੇ ਅੰਦਰ ਕਿਸ ਤਰੀਕੇ ਦਾ ਕੰਮ ਹੋ ਰਿਹਾ ਹੈ। ਰਾਈਟ ਟੂ ਫੂਡ, ਅੱਜ ਹਰ ਗਰੀਬ ਦੇ ਘਰੇ ਜਿਹੜਾ ਰਾਸ਼ਨ ਜਾ ਰਿਹਾ ਹੈ, ਬੇਸ਼ੱਕ ਉਹਦੇ ਤੇ ਅੱਜ ਮੋਦੀ ਸਾਹਿਬ ਦਾ ਉਸ ਰਾਸ਼ਨ ਤੇ ਗੱਟੇ ਤੇ ਫੋਟੋ ਲਾ ਦਿੱਤੀ ਗਈ ਹੈ, ਲੇਕਿਨ ਇਹ ਜਿਹੜੀ ਸਕੀਮ ਹੈ ਇਹ ਕਾਂਗਰਸ ਪਾਰਟੀ ਰਾਈਟ ਟੂ ਫੂਡ ਜਿਹੜਾ ਘਰ ਘਰ ਰਾਸ਼ਨ ਪਹੁੰਚਾਉਣ ਦਾ ਕੰਮ ਹੈ। ਮੈਨੂੰ ਯਾਦ ਹੈ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਉਸ ਦਿਨ ਘਬਰਾਹਟ ਵੀ ਹੋਈ ਸੀ, ਦਿਲ ਦਾ ਕੋਈ ਪ੍ਰੋਬਲਮ ਸੀਗੀ, ਲੇਕਿਨ ਉਸ ਬਿੱਲ ਤੇ ਸਾਈਨ ਕਰਕੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਹਸਪੀਟਲ ਗਏ ਸਨ। ਇਸ ਤਰ੍ਹਾਂ ਹੀ ਅੱਜ ਚਾਹੇ ਹੋਰ ਸਾਰੀਆਂ ਬੀਮਾ ਯੋਜਨਾਵਾਂ, ਚਾਹੇ ਆ ਜਿਹੜੀਆਂ ਐਂਬੂਲੈਂਸ 108, ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਔਰ UPA government ਦੀ ਦੇਣ ਹੈ। ਔਰ ਮੈਨੂੰ ਯਾਦ ਹੈ ਜੋ ਕਾਂਗਰਸ ਪਾਰਟੀ ਨੇ ਕਿਹਾ ਪਹਿਲਾਂ ਵੀ ਮੈਨੀਫੈਸਟੋ ਦੇ ਅੰਦਰ, ਉਹ ਹਮੇਸ਼ਾ ਕੀਤਾ। ਉਸੇ ਤਰ੍ਹਾਂ ਹੀ ਅੱਜ ਸਭ ਤੋਂ ਵੱਡੀ ਗੱਲ ਜਿਹੜੀ ਹੈ ਪੰਜਾਬ ਦੇ ਲਈ, ਕਿਸਾਨ ਨਿਆਂ। ਹੁਣ ਕਿਸਾਨ ਨਿਆਂ 'ਚ ਕੀ ਹੈ? ਮੈਨੂੰ ਪਤਾ ਕਿ 1967 ਇਹ ਵੀ ਸਾਡੇ ਵਿਰਸੇ 'ਚ ਹੀ ਆਇਆ ਕਿ ਕਿਸਾਨਾਂ ਨੂੰ ਜਦੋਂ MSP ਮਿਲੀ, ਜਦੋਂ ਕਿਸਾਨ ਨੂੰ MSP ਮਿਲੀ, ਉਹ ਕਾਂਗਰਸ ਪਾਰਟੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ ਉਹ MSP ਦਿੱਤੀ ਸੀ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਇਸ ਨਿਆਂ ਪੱਤਰ ਦੇ ਵਿੱਚ ਇਹ ਲਿਖਿਆ ਗਿਆ ਸਵੈਂ ਰਾਹੁਲ ਗਾਂਧੀ ਨੇ ਆਪਣੀ ਨਿਆਂ ਯਾਤਰਾ ਦੇ ਵਿੱਚ ਇਹ ਕਿਹਾ ਤੇ ਅੱਜ ਉਹ ਡਾਕੂਮੈਂਟ ਬਣ ਗਿਆ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ INDIA ਗਠਬੰਧਨ ਦੀ ਆਉਣ ਤੇ ਅਸੀਂ MSP ਦੀ ਲੀਗਲ ਗਰੰਟੀ ਪੰਜਾਬ ਦੇ, ਦੇਸ਼ ਦੇ ਕਿਸਾਨ ਨੂੰ ਦੇਵਾਂਗੇ, ਜਿਹਦੇ ਵਿੱਚ ਸਭ ਤੋਂ ਵੱਡਾ ਹਿੱਸਾ MSP ਦਾ ਪੰਜਾਬ ਨੂੰ ਮਿਲਦਾ ਹੈ। ਸੋ ਇਹ ਪੰਜਾਬ ਵਾਸਤੇ ਬੜੀ ਵੱਡੀ ਗੱਲ ਹੈ। ਇਹਦੇ ਨਾਲ ਨਾਲ ਜਿਹੜਾ ਕਿਸਾਨ ਨੂੰ ਇੰਪਲੀਮੈਂਟਸ ਤੇ, ਸਾਧਨਾਂ ਸੰਦਾਂ ਤੇ ਜਿਹੜੇ ਸੰਦ ਲੈਂਦੇ ਆ, GST ਲੱਗਦਾ ਹੈ, ਕਿਸਾਨ ਨੂੰ GST ਮੁਕਤ ਕਰਨ ਦੀ ਗੱਲ ਕਾਂਗਰਸ ਪਾਰਟੀ ਦੇ ਨਿਆਂ ਪੱਤਰ ਦੇ ਵਿੱਚ ਇਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦੀ ਗਰੰਟੀ ਹੈ। ਇਹਦੇ ਨਾਲ ਨਾਲ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ ਪੱਕਾ ਕਮਿਸ਼ਨ ਬਣਾਇਆ ਜਾਏਗਾ। ਸੋ ਕਮਿਸ਼ਨ ਬਣਾ ਕੇ ਤੈਅ ਹੋਏਗਾ ਕਿ ਕਿਸਾਨਾਂ ਦਾ ਕਰਜ਼ਾ, ਇਹ ਸੈਂਟਰਲ ਲੈਵਲ ਤੇ ਕਮਿਸ਼ਨ ਬਣੇਗਾ ਤੇ ਉਹਨਾਂ ਦਾ ਕਰਜ਼ਾ ਮਾਫ ਹੋਏਗਾ। ਫਸਲਾਂ ਖਰਾਬ ਹੋਣ ਤੇ ਅੱਜ ਮੁਆਵਜ਼ੇ ਦੀ ਉਡੀਕ ਕਰਦੇ ਰਹਿੰਦੇ ਆ। ਪੰਜਾਬ ਦੇ ਅੰਦਰ ਮੁਆਵਜ਼ਾ ਖਰਾਬਾ ਹੋਇਆ ਤੇ ਪੰਜਾਬ ਸਰਕਾਰ ਦਿੱਲੀ ਨੂੰ ਕੋਸਦੀ ਰਹੀ। ਦਿੱਲੀ ਵਾਲੇ ਕਹਿੰਦੇ ਅਸੀਂ ਪੈਸਾ ਦੇਤਾ, ਪੰਜਾਬ ਨੇ ਨਹੀਂ ਦਿੱਤਾ। ਕਈ ਲੋਕਾਂ ਨੇ, ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਮੁਰਗੀ ਦਾ, ਅੰਡੇ ਦਾ, ਬੱਕਰੀ ਦਾ ਮੈਂ ਮੁਆਵਜ਼ਾ ਦੇਵਾਂਗਾ, ਲੇਕਿਨ ਲੋਕਾਂ ਨੂੰ ਫਸਲਾਂ ਦਾ ਮੁਆਵਜ਼ਾ ਨਹੀਂ ਦਿੱਤਾ। ਇਸ ਨਿਆਂ ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ, ਗਰੰਟੀ ਦਿੱਤੀ ਗਈ ਹੈ ਕਿ 30 ਦਿਨਾਂ ਦੇ ਅੰਦਰ ਅੰਦਰ ਕੇਂਦਰ ਅਗਰ ਡਿਜ਼ਾਸਟਰ ਕਿਸੇ ਸੂਬੇ 'ਚ ਹੋ ਜਾਏਗਾ ਤੇ ਸਿੱਧਾ ਭੁਗਤਾਨ ਬਿਨਾ ਪੰਜਾਬ ਸਰਕਾਰ ਤੋਂ ਸਿੱਧਾ ਭੁਗਤਾਨ ਕਿਸਾਨ ਦੇ ਖਾਤੇ ਦੇ ਵਿੱਚ 30 ਦਿਨਾਂ ਦੇ ਅੰਦਰ ਅੰਦਰ ਅਸੀਂ ਕਰਾਂਗੇ। ਕਈ ਕਹਿ ਦਿੰਦੇ ਆ ਮਜ਼ਾਕੀਆ ਤੌਰ ਤੇ ਕਿ ਕਾਂਗਰਸ ਪਾਰਟੀ ਗੱਲਾਂ ਹੀ ਕਰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਦੇ ਰਿਕਾਰਡ ਦੇ ਵਿੱਚ 72,000 ਕਰੋੜ ਰੁਪਇਆ ਪਹਿਲੀ ਵਾਰੀ ਕਿਸਾਨਾਂ ਦੇ ਲਈ ਕਰਜ਼ਾ ਮਾਫੀ ਕੀਤੀ ਡਾਕਟਰ ਮਨਮੋਹਨ ਸਿੰਘ ਨੇ। ਹੋਰ ਕੋਈ ਸਰਕਾਰ ਨਹੀਂ ਸੀ ਜਿਹਨੇ ਅੱਜ ਤੱਕ ਕਿਸਾਨਾਂ ਦੀ ਕਰਜ਼ਾ ਮਾਫੀ ਕੀਤੀ ਹੋਈ। ਬੇਸ਼ੱਕ ਅਸੀਂ ਥੋੜਾ ਕੀਤਾ, ਲੇਕਿਨ ਪੰਜਾਬ ਸਰਕਾਰ ਨੇ ਵੀ, ਬਹੁਤ ਸਾਰੇ ਲੋਕ ਕਹਿੰਦੇ ਰਹੇ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਕਿਸਾਨ ਹਿਤੈਸ਼ੀ ਸਰਕਾਰ ਹੈ, ਲੇਕਿਨ ਮੈਨੂੰ ਫਖਰ ਹੈ ਕਿ ਇਹ ਵੀ ਸਾਡੇ ਹਿੱਸੇ ਆਇਆ ਕਿ ਅਸੀਂ 4650 ਕਰੋੜ ਰੁਪਇਆ ਪੰਜਾਬ ਦਾ ਲੋਕਾਂ ਦਾ ਕਰਜ਼ਾ ਜਿਹੜਾ ਕਾਂਗਰਸ ਦੀ ਸਰਕਾਰ ਦੇ ਵਿੱਚ ਅਸੀਂ ਮਾਫ ਕੀਤਾ। ਸੋ ਇੱਕ ਹੈ ਨੌਜਵਾਨ ਨਿਆਂ। ਸੋ ਨੌਜਵਾਨ ਨਿਆਂ ਦੀ ਗੱਲ ਕਰੀਏ, ਅੱਜ ਬੇਰੋਜ਼ਗਾਰੀ ਦਾ ਆਲਮ ਪੂਰੀ ਦੇਸ਼ ਭਰ ਦੇ ਵਿੱਚ ਹੈ। ਜਿਹੜੀ ਇੰਡੀਆ ਦੇ ਟੌਪ ਇੰਸਟੀਚਿਊਟ ਹੈ IIT Mumbai, 30% student ਨੂੰ ਨੌਕਰੀ ਨਹੀਂ ਮਿਲੀ ਉਹਨਾਂ 'ਚ। IIT Mumbai, ਆ ਟਾਈਮਜ਼ ਆਫ ਇੰਡੀਆ ਦੀ ਖਬਰ ਹੈ।
ਜਿੱਥੇ ਪਹਿਲਾਂ ਪਲੇਸਮੈਂਟ ਹੋ ਜਾਂਦੀ ਸੀ, ਪੜ੍ਹਦਿਆਂ ਪੜ੍ਹਦਿਆਂ ਨੌਕਰੀ ਮਿਲ ਜਾਂਦੀ ਸੀ, ਹੁਣ ਉੱਥੇ ਜਿਹੜੇ ਲੋਕ ਪੜ੍ਹ ਕੇ ਚਲੇ ਗਏ ਉਹਨਾਂ ਨੂੰ ਵੀ 30% ਉਹਨਾਂ ਸਟੂਡੈਂਟਸ ਨੂੰ ਨੌਕਰੀ ਨਹੀਂ ਮਿਲੀ। ਅਸੀਂ ਕੀ ਕਿਹਾ? ਪਹਿਲੀ ਨੌਕਰੀ ਪੱਕੀ ਅਤੇ 1 ਲੱਖ ਰੁਪਏ ਦੀ ਇੰਟਰਨਸ਼ਿਪ। ਜੇ ਉੱਥੇ ਇੰਟਰਨਸ਼ਿਪ ਕਰੇਗਾ ਤਾਂ ਲੱਖ ਰੁਪਇਆ ਅਸੀਂ ਜਾਣੀ ਕਿ ਉਹਨਾਂ ਨੂੰ ਇੰਟਰਨਸ਼ਿਪ ਦਾ ਲਾਵਾਂਗੇ, ਸਰਕਾਰ ਪੈਸਾ ਦੇਗੀ ਉਹਦਾ। ਮਤਲਬ ਗ੍ਰੈਜੂਏਟ ਤੇ ਡਿਪਲੋਮਾ ਹੋਲਡਰ ਤੇ ਕੇਂਦਰ ਸਰਕਾਰ ਪ੍ਰਾਈਵੇਟ ਜਾਂ ਸਰਕਾਰੀ ਅਦਾਰੇ ਵਿੱਚ ਟ੍ਰੇਨਿੰਗ ਕਰਵਾਏਗੀ ਅਤੇ 1 ਲੱਖ ਰੁਪਇਆ ਮਿਹਨਤਾਨਾ ਵੀ ਉਹਨੂੰ ਦੇਗੀ। ਟ੍ਰੇਨਿੰਗ ਵੀ ਅਸੀਂ ਕਰਾਵਾਂਗੇ ਤੇ ਮਿਹਨਤਾਨਾ ਵੀ ਅਸੀਂ ਦੇਵਾਂਗੇ ਤੇ ਪੂਰੇ ਦੇਸ਼ ਅੰਦਰ 30 ਲੱਖ ਸਰਕਾਰੀ ਨੌਕਰੀਆਂ ਅਸੀਂ ਨੌਜਵਾਨਾਂ ਦੇ ਲਈ ਆਉਣ ਵਾਲੇ ਸਮੇਂ 'ਚ ਦਿਆਂਗੇ। ਅਸੀਂ 2 ਕਰੋੜ ਨੌਕਰੀ ਦਾ ਵਾਅਦਾ ਤਾਂ ਨਹੀਂ ਕੀਤਾ, ਅਸੀਂ 30 ਲੱਖ ਦਾ ਵਾਅਦਾ ਕੀਤਾ। ਉਹਨਾਂ ਨੇ 2 ਲੱਖ ਦਾ ਕਿਹਾ ਸੀ, ਉਹਨਾਂ ਨੇ ਇਹ ਵੀ ਕਿਹਾ ਸੀ ਕਿਸਾਨ ਦੀ ਆਮਦਨ ਅਸੀਂ ਦੁੱਗਣੀ ਕਰ ਦਿਆਂਗੇ, ਲੇਕਿਨ ਅਸੀਂ 30 ਲੱਖ ਲੋਕਾਂ ਨੂੰ ਨੌਕਰੀ ਦਿਆਂਗੇ। ਔਰ ਇਹ ਪੈਸਾ ਜਿਹੜਾ ਹੈ ਇਹ ਡਿਪਟੀ ਕਮਿਸ਼ਨਰ ਕੋਲੇ ਆ ਜਾਏਗਾ ਪਹਿਲਾਂ, ਤੇ ਡਿਪਟੀ ਕਮਿਸ਼ਨਰ ਜਦ ਵੀ ਕੋਈ ਬੱਚਾ ਇਸ ਤਰ੍ਹਾਂ ਟ੍ਰੇਨਿੰਗ ਲਏਗਾ ਤੇ ਉਹ ਟ੍ਰੇਨਿੰਗ ਇੰਸਟੀਚਿਊਟ ਨੂੰ ਉਹ ਪੈਸਾ ਮਿਲ ਜਾਏਗਾ। ਨਾਰੀ ਨਿਆਂ, ਇਹ ਵੀ ਸਿੱਧਾ ਸਿੱਧਾ ਪੰਜਾਬ ਦੀਆਂ ਸਾਡੀਆਂ ਮਾਈਆਂ ਭੈਣਾਂ, ਔਰਤਾਂ ਭੈਣਾਂ ਬੀਬੀਆਂ ਨਾਲ ਜੁੜਿਆ ਹੋਇਆ ਹੈ। ਅਸੀਂ ਇਹ ਤਾਂ ਨਹੀਂ ਕਿਹਾ ਕਿ 1000 ਰੁਪਇਆ ਮਹੀਨਾ ਦੇ ਦੇ ਕੇ ਮੁੱਖ ਮੰਤਰੀ ਨੇ ਕਿ 1000 ਰੁਪਇਆ ਦੇਊਂਗਾ ਤੇ ਹੁਣ 2.5 ਸਾਲ ਟੱਪ ਗਏ, ਉਹਦੇ ਤੇ ਗੌਰ ਹੀ ਨਹੀਂ ਫਰਮਾਈ ਆਦਰਨੀਆ ਭਗਵੰਤ ਮਾਨ ਜੀ ਨੇ। 1-1 ਹਜ਼ਾਰ ਰੁਪਇਆ ਪੰਜਾਬ ਦੀਆਂ ਔਰਤਾਂ ਦੇ ਨਾਲ ਧੋਖਾ ਹੋਇਆ। ਲੇਕਿਨ ਅਸੀਂ ਕੀ ਕਿਹਾ? ਅਸੀਂ ਕਿਹਾ ਸਰਕਾਰੀ ਨੌਕਰੀਆਂ ਦੇ ਵਿੱਚ ਔਰਤਾਂ ਨੂੰ 50% ਰਿਜ਼ਰਵੇਸ਼ਨ ਦੇਵਾਂਗੇ। ਮੈਨੂੰ ਪਤਾ ਹੈ ਮੇਰੇ ਖੱਬੇ ਪਾਸੇ ਤ੍ਰਿਪਤ ਰਜਿੰਦਰ ਬਾਜਵਾ ਜੀ ਨੇ 50% ਜਦੋਂ ਪੰਚਾਇਤੀ ਚੋਣਾਂ ਹੋਈਆਂ ਉਹਦੇ ਵਿੱਚ ਅਸੀਂ 50% ਔਰਤਾਂ ਨੂੰ ਹਰ ਲੈਵਲ ਤੇ, ਪੰਚਾਇਤ ਲੈਵਲ ਤੇ, ਛੋਟੀ ਚੋਣ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਰਾਖਵਾਂਕਰਨ ਕੀਤਾ ਸੀ। ਇਹ ਵੀ ਸਾਡੇ ਹਿੱਸੇ ਆਇਆ। ਔਰ ਹਰ ਗਰੀਬ ਔਰਤ ਨੂੰ, ਗਰੀਬ ਪਰਿਵਾਰ ਦੀ ਔਰਤ ਨੂੰ 1 ਲੱਖ ਰੁਪਇਆ ਸਾਲਾਨਾ ਅਸੀਂ ਦੇਣਾ ਹੈ, ਜਿਹੜੀ ਅਸੀਂ ਨਾਰੀ ਨਿਆਂ ਦੇ ਵਿੱਚ ਕੀਤਾ, ਜਾਣੀ ਕਿ 8500 ਰੁਪਏ ਮਹੀਨਾ ਹੋ ਗਿਆ ਹੈ। INDIA ਗਠਬੰਧਨ ਦੀ ਸਰਕਾਰ 1 ਲੱਖ ਰੁਪਇਆ ਪਰਿਵਾਰ ਦੀ ਔਰਤ ਨੂੰ ਦੇਗੀ ਸਾਲਾਨਾ, ਔਰ ਮਹੀਨੇ ਦਾ ਅਗਰ ਔਸਤਨ ਪਾ ਲਈਏ ਤਾਂ 8500 ਰੁਪਇਆ। ਆਸ਼ਾ ਵਰਕਰ ਜਿਹੜੀਆਂ ਵਿਚਾਰੀਆਂ ਰੁਲਦੀਆਂ ਫਿਰਦੀਆਂ, ਮਿਡ ਡੇ ਮੀਲ, ਆਂਗਣਵਾੜੀ ਵਰਕਰ ਜਿਹੜੀਆਂ ਰੋਜ਼ ਚੀਕਾਂ ਮਾਰ-ਮਾਰ ਕੇ 10 ਸਾਲਾਂ ਦੀਆਂ ਧਰਨੇ ਲਾ ਰਹੀਆਂ, ਕਿਸੇ ਨੇ ਗੱਲ ਨਹੀਂ ਸੁਣੀ। ਅਸੀਂ ਆਂਗਣਵਾੜੀਆਂ ਵਾਸਤੇ ਜਦੋਂ ਸਾਡੀ ਸਰਕਾਰ ਆਈ ਸੀ, ਅਸੀਂ ਬਹੁਤ ਵੱਡੀ ਰਾਹਤ ਲੈ ਕੇ ਆਏ ਸੀ। ਹੁਣ ਅਸੀਂ ਇਹਨਾਂ ਦੀ ਤਨਖਾਹ ਕੇਂਦਰ 'ਚ ਅਗਰ ਸਰਕਾਰ ਆਉਣ ਤੇ ਡਬਲ ਤਨਖਾਹ ਦੇਣ ਦਾ ਵਾਅਦਾ ਸਾਡੇ ਇਸ ਡਾਕੂਮੈਂਟ ਦੇ ਵਿੱਚ ਹੱਥ ਬਦਲੇਗਾ ਹਾਲਾਤ ਤੇ ਨਾਰੀ ਨਿਆਂ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ।
ਨਵੀਂ ਭਰਤੀਆਂ ਵੀ।
ਹਾਂਜੀ।
ਨਵੀਂ ਭਰਤੀਆਂ ਵੀ ਹੈ।
ਹਾਂਜੀ।
ਨਵੀਂ ਭਰਤੀਆਂ।
ਹਾਂ, ਨਵੀਆਂ ਭਰਤੀਆਂ ਵੀ ਇਹਦੇ ਵਿੱਚ।
ਡਬਲ ਹੋ ਜਾਣਗੇ।
ਸੋ ਅੱਗੇ ਹੈਗਾ ਜੀ ਮਜ਼ਦੂਰ ਨਿਆਂ, ਜਿਹੜਾ ਮਜ਼ਦੂਰਾਂ ਵਾਸਤੇ ਨਿਆਂ ਹੈ, ਆਮ ਲੋਕਾਂ ਵਾਸਤੇ, ਜਿਹੜੇ ਮਜ਼ਦੂਰ ਵਿਚਾਰੇ ਕਾਮੇ ਆ ਸਾਡੇ, ਮਨਰੇਗਾ ਕਾਮਿਆਂ ਦੀ ਦਿਹਾੜੀ। ਇਹ ਮਨਰੇਗਾ ਲੈ ਕੇ ਕੌਣ ਆਇਆ? ਬੇਸ਼ੱਕ ਕਿਸੇ ਨੇ ਝੰਡਾ ਲਾ ਲਿਆ, ਕਿਸੇ ਨੇ ਝੰਡਾ ਲਾ ਲਿਆ। ਅੱਜ ਮਨਰੇਗਾ ਦੀ, ਮੈਨੂੰ ਯਾਦ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਕਿਹਾ ਸੀ, ਪਾਰਲੀਮੈਂਟ ਦੇ ਵਿੱਚ ਕਿਹਾ ਕਿ ਮਨਰੇਗਾ ਸਭ ਤੋਂ ਵੱਡੀ ਗਲਤੀ ਹੈ ਇਸ ਸਰਕਾਰ ਦੀ, ਯੂਪੀਏ ਦੀ। ਅੱਜ ਜਿਸ ਤਰੀਕੇ ਦੇ ਨਾਲ ਮਨਰੇਗਾ ਨੇ ਗਰੀਬ ਦਾ ਢਿੱਡ ਭਰਨ ਦਾ ਕੰਮ ਕੀਤਾ, ਬਹੁਤ ਸਾਰੇ ਗਰੀਬੀ ਰੇਖਾ ਤੋਂ ਲੈ ਥੱਲੇ ਜਿਉਂਦੇ ਹੈ ਔਰ ਮਨਰੇਗਾ ਦੇ ਰਾਹੀਂ ਜੋ ਸਾਡੇ ਪਛੜੇ ਇਲਾਕਿਆਂ ਦੀ ਡਿਵੈਲਪਮੈਂਟ ਹੋਈ ਹੈ, ਇਹ ਪਿੰਡਾਂ ਦੇ ਸਾਥੀ ਤੇ ਮਜ਼ਦੂਰ, ਦਿਹਾੜੀ ਮਿਲੀ ਉਹਨਾਂ ਨੂੰ, ਇਹ ਉਹੀ ਦੱਸ ਸਕਦੇ ਨੇ। ਸੋ ਇਹਨਾਂ ਨੇ, ਸਰਕਾਰ ਨੇ, ਮੋਦੀ ਸਰਕਾਰ ਨੇ 10 ਸਾਲਾਂ ਬਾਅਦ 303 ਰੁਪਏ ਤੋਂ 322 ਰੁਪਏ ਕੀਤੇ, ਲੇਕਿਨ ਸਾਡੀ ਹੁਣ ਜਿਹੜੀ ਗਵਰਨਮੈਂਟ ਹੈ, ਅਸੀਂ 400 ਰੁਪਏ, ਜਦੋਂ INDIA ਗਠਬੰਧਨ ਦੀ ਸਰਕਾਰ ਬਣ ਜਾਏਗੀ ਤਾਂ 400 ਰੁਪਏ ਅਸੀਂ ਦਿਹਾੜੀ ਮਜ਼ਦੂਰਾਂ ਦੀ ਮਨਰੇਗਾ ਦੇ ਤਹਿਤ ਕਰਾਂਗੇ। ਔਰ ਇੱਕ ਹੋਰ ਬਹੁਤ ਵੱਡੀ ਡਿਮਾਂਡ ਹੈ ਮਗਰਲੇ 10 ਸਾਲਾਂ ਤੋਂ ਕਿ ਪਿੰਡਾਂ ਦੇ ਵਿੱਚ ਤਾਂ ਮਜ਼ਦੂਰਾਂ ਨੂੰ ਦਿਹਾੜੀ ਮਿਲ ਗਈ, ਲੇਕਿਨ ਸ਼ਹਿਰਾਂ ਦੇ ਜਿਹੜੇ ਲੋਕ ਸਨ, ਮਜ਼ਦੂਰ ਸਨ, ਉਹ ਵਿਚਾਰੇ ਹਮੇਸ਼ਾ ਕਹਿੰਦੇ ਆ ਕਿ ਸ਼ਹਿਰਾਂ ਦੇ ਵਿੱਚ ਵੀ ਮਨਰੇਗਾ ਲਾਗੂ ਹੋਣੀ ਚਾਹੀਦੀ ਹੈ। ਇਸ ਮਜ਼ਦੂਰ ਨਿਆਂ ਦੇ ਵਿੱਚ ਇਹ ਵੀ ਹੈ ਕਿ ਅਸੀਂ ਸ਼ਹਿਰਾਂ ਦੇ ਵਿੱਚ ਵੀ ਅਸੀਂ ਮਨਰੇਗਾ ਲਾਗੂ ਕਰਾਂਗੇ, ਕਾਂਗਰਸ ਪਾਰਟੀ ਦੀ ਜਦ ਸਰਕਾਰ ਬਣ ਜਾਏਗੀ। ਗਰੀਬ ਪਰਿਵਾਰਾਂ ਲਈ 25 ਲੱਖ ਰੁਪਏ ਦਾ ਅਸੀਂ ਇਲਾਜ, ਔਰ ਇਹ ਇਕੱਲਾ ਇੱਥੇ ਨਹੀਂ ਕਹਿ ਰਹੇ, ਗੱਲ ਨਹੀਂ ਕਰਨੀ ਇਕੱਲੀ। ਤੁਸੀਂ ਦੇਖਿਆ ਹੋਣਾ, 25 ਲੱਖ ਰੁਪਏ ਦਾ ਇਲਾਜ ਰਾਜਸਥਾਨ ਗਵਰਨਮੈਂਟ, ਅਸ਼ੋਕ ਗਹਿਲੋਤ ਦੀ ਸਰਕਾਰ ਨੇ ਕਿਸੇ ਵੀ ਟੌਪ ਆਫ the line, ਜਿਹੜਾ ਕੋਈ ਵੱਡੇ ਤੋਂ ਵੱਡਾ ਹਸਪਤਾਲ ਹੈ ਰਾਜਸਥਾਨ ਦਾ, ਉੱਥੇ ਵੀ 25 ਲੱਖ ਦਾ ਇਲਾਜ ਮੁਫਤ ਹੋ ਰਿਹਾ ਹੈ। ਇਹ ਸਕੀਮ ਕੇਵਲ ਕਹਿਣ ਵਾਸਤੇ ਨਹੀਂ, ਇਹ ਚੱਲ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਨੇ ਪੰਜਾਬ ਤੋਂ ਆਪਦਾ ਵੋਟਰ ਕਾਰਡ ਕਟਾ ਕੇ, ਜਿਹੜੇ ਮਜ਼ਦੂਰ ਸਨ, ਕਈਆਂ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਇੱਧਰ ਵੀ ਸਨ, ਉੱਧਰ ਵੀ ਸਨ, ਕਿਉਂਕਿ ਅਸੀਂ ਬਾਰਡਰ ਤੇ ਲੱਗ ਜਾਂਦੇ ਹਾਂ ਉੱਥੇ ਰਾਜਸਥਾਨ ਮਟੀਲੀ, ਉਹਨਾਂ ਨੇ ਉੱਥੇ ਬਣਾ ਲਈ ਤਾਂ ਜੋ ਉਹਨਾਂ ਦਾ ਇਲਾਜ 25 ਲੱਖ ਰੁਪਏ ਦਾ ਮੁਫਤ ਹੋ ਜਾਏ। ਹੁਣ ਸਾਡੇ ਮਜ਼ਦੂਰ ਨਿਆਂ ਦੇ ਵਿੱਚ ਅਸੀਂ 25 ਲੱਖ ਰੁਪਏ ਦਾ ਇਲਾਜ ਵੀ ਜਿਹੜੀ ਸਾਡੀ ਸਰਕਾਰ ਆਉਣ ਤੇ ਅਸੀਂ ਮੁਫਤ ਕਰਾਂਗੇ। ਮਜ਼ਦੂਰਾਂ ਲਈ ਜੀਵਨ ਅਤੇ ਦੁਰਘਟਨਾ ਬੀਮਾ ਪਹਿਲੀ ਵਾਰੀ ਹੋਏਗਾ ਕਿ ਜੀਵਨ ਦਾ ਬੀਮਾ ਵੀ ਮਜ਼ਦੂਰ ਵਾਸਤੇ, ਕਿਉਂਕਿ ਗਰੀਬ ਬੰਦਾ ਜਦੋਂ ਮਰ ਜਾਂਦਾ, ਵਿਚਾਰੇ ਨੂੰ ਰੁਪਈਆ ਨਹੀਂ ਮਿਲਦਾ। ਅਗਰ ਉਹਦਾ ਜੀਵਨ ਬੀਮਾ ਕੇਂਦਰ ਸਰਕਾਰ, ਸਾਡੀ ਸਰਕਾਰ ਕਰੇਗੀ, ਤਾਂ ਕਮ ਸੇ ਕਮ ਜਦੋਂ ਜਾਣ ਵਾਲੇ ਤੋਂ ਬਾਅਦ ਉਹਦਾ ਪਰਿਵਾਰ ਸੌਖਾ ਹੋ ਜਾਏਗਾ ਜੀਵਨ ਬੀਮਾ ਦੇ ਤਹਿਤ। ਦੁਰਘਟਨਾ ਬੀਮਾ, ਕਈ ਵਿਚਾਰੇ ਮਜ਼ਦੂਰ, ਮੈਨੂੰ ਪਤਾ ਹੈ, ਸੜਕ ਤੇ ਜਾਂਦੇ, ਰਾਤ ਬਰਾਤੇ ਆਉਂਦੇ, ਮੋਟਰਸਾਈਕਲ ਤੇ ਜਾਂਦੇ, ਐਕਸੀਡੈਂਟ ਹੋ ਜਾਂਦਾ ਹੈ, ਫਿਰ ਕਿੱਦਾਂ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਇਲਾਜ ਕਰਾਉਂਦੇ ਨੇ। ਉਹ ਦੁਰਘਟਨਾ ਬੀਮਾ ਵੀ ਅਸੀਂ ਕੇਂਦਰ ਸਰਕਾਰ, ਯਾਨੀ ਕਿ ਇਸ ਮਜ਼ਦੂਰ ਨਿਆਂ ਪੱਤਰ ਦੇ ਵਿੱਚ ਕਾਂਗਰਸ ਪਾਰਟੀ ਨੇ ਉਹਨੂੰ ਲਿਆ ਹੈ। ਔਰ ਇੱਕ ਠੇਕਾ ਸਿਸਟਮ ਦੀ ਬਹੁਤ ਸਾਡੇ ਮਜ਼ਦੂਰਾਂ ਤੇ ਪੱਲੇਦਾਰਾਂ ਦੇ ਵਿੱਚ ਇਹ ਰੌਲਾ ਹੈ। ਮੁੱਖ ਸਰਕਾਰੀ ਕੰਮਾਂ ਵਿੱਚ ਠੇਕਾ ਸਿਸਟਮ ਮਜ਼ਦੂਰੀ, ਸਰਕਾਰੀ ਕੰਮਾਂ ਦੇ ਵਿੱਚ ਜਿਹੜਾ ਠੇਕਾ ਸਿਸਟਮ ਮਜ਼ਦੂਰੀ ਹੈ, ਇਹ ਹਰ ਮੰਡੀ ਦਾ ਰੌਲਾ ਹੈ। ਉਹ ਆਏ ਵਾਰੀ ਧਰਨਾ ਲਾਉਂਦੇ ਨੇ ਪੱਲੇਦਾਰ ਤੇ ਹੋਰ ਲੋਕ। ਇਹ ਪੱਕੇ ਤੌਰ ਤੇ ਮਜ਼ਦੂਰੀ ਬੰਦ ਕੀਤੀ ਜਾਏਗੀ ਜਿਹੜੀ ਠੇਕੇ ਸਿਸਟਮ ਤੇ ਹੈ, ਉਹਨੂੰ ਅਸੀਂ ਸਰਕਾਰੀ ਤੌਰ ਤੇ ਲਾਗੂ, ਉਹਨੂੰ ਸਰਕਾਰੀ ਮਜ਼ਦੂਰੀ ਦੇਵਾਂਗੇ, ਲਾਗੂ ਕਰਾਂਗੇ। ਤੇ ਵੱਡੀ ਸਭ ਤੋਂ ਯੋਜਨਾ, ਕਿਉਂਕਿ ਪੰਜਾਬ ਦਾ ਜਿਹੜਾ ਨੌਜਵਾਨ ਹੈ, ਸਭ ਤੋਂ ਵੱਧ ਫੌਜ ਦੇ ਵਿੱਚ ਮੈਂ ਸਮਝਦਾ ਕਿ ਲੋਕ ਜਾਂਦੇ ਨੇ, ਤਤਪਰ ਹੁੰਦੇ ਨੇ ਪੰਜਾਬੀ, ਔਰ ਬਾਰਡਰ ਤੇ ਫਿਰ ਉਹ ਰਾਖੀ ਕਰਦੇ ਨੇ। ਇੱਕ ਇੱਕ ਬੰਦਾ 20-20 ਬੰਦਿਆਂ ਨਾਲ ਸਾਡਾ ਲੜਦਾ ਉੱਥੇ, ਇੱਕ ਇੱਕ ਸਾਡਾ ਨੌਜਵਾਨ। ਅੱਜ ਬਹੁਤ ਸਾਰੀਆਂ ਅਸਾਮੀਆਂ, ਲੱਖਾਂ ਦੀ ਤਾਦਾਦ ਦੇ ਵਿੱਚ ਅਸਾਮੀਆਂ ਫੌਜ ਦੇ ਵਿੱਚ ਖਾਲੀ ਪਈਆਂ, ਲੇਕਿਨ ਅਗਨੀਵੀਰ ਵਰਗੀ ਸਕੀਮ ਨੇ ਮੈਨੂੰ ਲੱਗਦਾ ਕਿ ਸਾਡਾ ਫੌਜ ਦੇ ਜਿਹੜੇ ਨੌਜਵਾਨ ਉਹਨਾਂ ਨੂੰ ਬਹੁਤ ਹੀ ਡਿਮੋਰਲਾਈਜ਼ ਕੀਤਾ ਹੈ। ਉਹਨਾਂ ਨੂੰ ਇਸ ਗੱਲ ਦੀ ਉਹਨਾਂ ਦਾ ਬੜਾ ਮਨ ਦੁਖਿਆ ਹੈ। ਕਿਤੇ ਨਾ ਕਿਤੇ ਜਿੰਨੇ ਵੀ ਫੌਜੀ ਭਰਾ, ਚਾਹੇ ਰਿਟਾਇਰ ਨੇ ਚਾਹੇ ਜੌਬ ਤੇ ਨੇ, ਉਹ ਕਹਿੰਦੇ ਕਿ ਇਸ ਨੇ ਸਾਰਾ ਸਿਸਟਮ ਤੇ ਸਾਡੀ ਫੌਜ ਦਾ ਜਿਹੜਾ ਮਨੋਬਲ ਉਹ ਤਹਿਸ ਨਹਿਸ ਕਰ ਦਿੱਤਾ। ਸਾਡੀ ਸਰਕਾਰ ਦੀ ਇਹ ਵੀ ਗਰੰਟੀ ਹੈ ਕਿ ਅਸੀਂ ਪੱਕੇ ਤੌਰ ਤੇ ਭਰਤੀ ਕਰਾਂਗੇ ਤੇ ਜਿਹੜੀ ਅਗਨੀਵੀਰ ਵਰਗੀ ਜਿਹੜੀ ਸਕੀਮ ਹੈ, ਇਹਨੂੰ ਅਸੀਂ ਬੰਦ ਕਰਾਂਗੇ। ਬਹੁਤ ਸਾਰੀਆਂ ਹੋਰ ਵੀ ਸਕੀਮ ਸੀਗੀਆਂ ਜਿਨ੍ਹਾਂ ਬਾਰੇ ਇਹ ਮੈਂ ਪੰਜਾਬ ਨਾਲ ਤਾਲੁਕਾਤ ਰੱਖਣ ਵਾਲੀਆਂ ਜਿਹੜੀਆਂ ਗੱਲਾਂ ਸੀ, ਉਹਦੇ ਤੇ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਗੌਰ ਫਰਮਾਇਆ ਕਿ ਇਹ ਕਾਂਗਰਸ ਪਾਰਟੀ ਤੁਹਾਡੇ ਲਈ ਆਹ ਸਾਰੀਆਂ ਜਿਹੜੀਆਂ ਨਿਆਂ ਹੈ ਇਹ ਲੈ ਕੇ ਆਈ ਹੈ। ਔਰ ਰਾਹੁਲ ਗਾਂਧੀ ਜੀ ਦੀ ਪਰਸੋਂ ਵੀਡੀਓ ਆਈ ਸੀ, ਇਹ ਜਿਹੜਾ ਡਾਕੂਮੈਂਟ ਹੈ, ਇਹ ਵਿਜ਼ਨ ਡਾਕੂਮੈਂਟ, ਇਹ ਨਿਆਂ ਜਿਹੜਾ ਪੱਤਰ ਹੈ, ਇਹ ਲੋਕਾਂ ਨੂੰ ਪੁੱਛ ਕੇ ਬਣਾਇਆ ਗਿਆ ਹੈ। ਇਹ ਭਗਵੰਤ ਮਾਨ ਵਾਂਗੂ ਨਹੀਂਗਾ ਕਿ ਪਹਿਲਾ ਬਜਟ ਲੋਕਾਂ ਨੂੰ ਪੁੱਛ ਕੇ ਤੇ ਘਰ ਘਰ ਫਾਈਨਾਂਸ ਮੰਤਰੀ ਜਾਂਦੇ ਸੀ ਕਿ ਲੋਕਾਂ ਦਾ ਬਜਟ ਹੋਊਗਾ। ਉਸ ਤੋਂ ਬਾਅਦ ਜਿਹੜੇ ਦੋ ਤਿੰਨ ਬਜਟ ਆਏ, ਕਿਸੇ ਨੇ ਪੁੱਛਿਆ ਹੀ ਨਹੀਂਗਾ। ਰਾਹੁਲ ਗਾਂਧੀ ਜੀ ਨੇ ਇਹ ਵੀ ਕਿਹਾ ਕਿ ਅਗਰ ਕੋਈ ਐਸੀ ਚੀਜ਼ ਰਹਿ ਗਈ ਹੈ, ਵੀ ਆਰ ਓਪਨ, ਸਾਨੂੰ ਜਲਦੀ ਸੁਝਾਅ ਭੇਜੋ ਈਮੇਲ ਰਾਹੀਂ, ਪੱਤਰ ਰਾਹੀਂ। ਮੈਂ ਇੱਥੇ ਵੀ ਕਹਾਂਗਾ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਵੀ ਤੁਸੀਂ ਸੁਝਾਅ ਭੇਜ ਸਕਦੇ ਹੋ। ਕੋਈ ਐਸੀ ਚੀਜ਼, ਕੋਈ ਐਸਾ ਵਰਗ ਅਗਰ ਜਿਹੜਾ ਰਹਿ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਦੀ ਗੱਲ ਦਿੱਲੀ ਤੱਕ ਪਹੁੰਚਾਉਣ ਦਾ ਕੰਮ ਕਰਾਂਗੇ। Still we are open. ਸੋ ਮੈਂ ਵਧਾਈ ਵੀ ਦਿੰਦਾ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਤੇ ਨਾਲ ਹੀ ਨਾਲ ਮੈਂ ਦਵਿੰਦਰ ਜੀ ਦਾ ਔਰ ਕੇਂਦਰ ਦੀ ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਦਾ ਅੱਜ ਦੇ ਇਸ ਨਿਆਂ ਪੱਤਰ ਤੇ ਇਹਨਾਂ ਨਿਆਵਾਂ ਵਾਸਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਆਉਣ ਵਾਲੇ ਸਮੇਂ 'ਚ ਤੁਹਾਡੇ ਰਾਹੀਂ ਅਸੀਂ ਇਹ ਘਰ ਘਰ ਤੱਕ ਇਹ ਜਿਹੜੇ ਨਿਆਂ ਹੈ, ਇਹ ਪਹੁੰਚਾਉਣ ਦਾ ਕੰਮ ਕਰਾਂਗੇ।